Mera SatGuru Nanak channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਜਾਪ ਕਰਨ ਵਾਲੇ, ਸੋ ਪਿਆਰਿਓ, ਆਪ ਜੀ ਨੇ ਇਹਨਾਂ ਬਾਣੀਆਂ ਦਾ ਜਾਪ ਜ਼ਰੂਰ ਕਰਨਾ ਹੈ। ਇਹਨਾਂ ਦੇ ਜਾਪ ਕਰਨ ਦਾ ਫਲ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਤਿਗੁਰੂ ਦੀ ਪਾਵਨ ਬਾਣੀ ਦੇ ਵਿੱਚ ਆਪਾਂ ਇੱਕ ਚੀਜ਼ ਜਿਹੜੀ ਹੈ ਉਹ ਜ਼ਰੂਰ ਪੜ੍ਹਦੇ ਹਾਂ। ਮੇਰੇ ਸਤਿਗੁਰੂ ਜੀ ਬਹੁਤ ਵੱਡੀ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਜੀ ਇੱਕ ਰਹਿਮਤ ਕਰਦੇ ਨੇ। ਸਤਿਗੁਰੂ ਜੀ ਪਾਵਨ ਬਾਣੀ ਦੇ ਵਿੱਚ ਆਖਦੇ ਨੇ ਕਿ ਜਿਹੜਾ ਵੀ ਫਲ ਤੈਨੂੰ ਚਾਹੀਦਾ ਹੈ ਉਹ ਸਤਿਗੁਰੂ ਦੀ ਪਾਵਨ ਬਾਣੀ ਤੋਂ ਤੈਨੂੰ ਪ੍ਰਾਪਤ ਹੋਏਗਾ, ਉਹ ਸਤਿਗੁਰੂ ਤੋਂ ਤੈਨੂੰ ਪ੍ਰਾਪਤ ਹੋਏਗਾ। ਜਿਵੇਂ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ, ਸਤਿਗੁਰੂ ਕਹਿੰਦੇ ਨੇ, ਤਵ ਚਰਨਨ ਮਨ ਰਹੈ ਹਮਾਰਾ, ਜੋ ਬਰ ਚਾਹੋ ਸੋ ਤੁਮ ਤੇ ਪਾਊ। ਆਪਾਂ ਪੜ੍ਹਦੇ ਹਾਂ ਨਾ, ਅਨੇਕਾਂ ਜਿਹੜੀਆਂ ਚੀਜ਼ਾਂ ਨੇ ਗੁਰਬਾਣੀ ਦੇ ਵਿੱਚੋਂ, ਅਨੇਕਾਂ ਉਦਾਹਰਨਾਂ ਜਿਹੜੀਆਂ ਨੇ ਉਹ ਆਪਾਂ ਪੜ੍ਹ ਲੈਂਦੇ ਹਾਂ। ਮੇਰੇ ਸਤਿਗੁਰੂ ਜੀ ਬਹੁਤ ਵੱਡੀ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਜੀ ਬੜੀ ਵੱਡੀ ਰਹਿਮਤ ਜਿਹੜੀ ਹੈ ਉਹ ਸਾਡੇ ਉੱਪਰ ਕਰਦੇ ਨੇ। ਗੁਰਮੁਖ ਪਿਆਰਿਓ, ਮੈਂ ਇੱਕ ਬੇਨਤੀ ਹੋਰ ਕਰਕੇ ਆਪ ਜੀ ਦਾ ਜਿਹੜਾ ਹੈ ਉਹ ਧਿਆਨ ਦਿਵਾਵਾਂ। ਮੇਰੇ ਸਤਿਗੁਰੂ ਜੀ ਕਹਿੰਦੇ, ਜਿਹੜਾ ਵੀ ਗੁਰਬਾਣੀ ਦਾ ਪਾਠ ਕਰਦਾ ਹੈ, ਜਾਪ ਕਰਦਾ ਹੈ, ਕਹਿੰਦੇ ਉਹ ਇੱਕ ਗੱਲ ਜ਼ਰੂਰ ਚੇਤੇ ਰੱਖੇ ਵੀ ਸਤਿਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ ਹੈ, ਮੇਰੇ ਪਾਤਸ਼ਾਹ ਜੀ ਨੇ ਬੜੀ ਵੱਡੀ ਰਹਿਮਤ ਕੀਤੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਐਸੀ ਕਿਰਪਾ ਕੀਤੀ ਹੈ ਕਿ ਭਾਈ ਜਦੋਂ ਵੀ ਆਪਾਂ ਗੁਰਬਾਣੀ ਦਾ ਜਾਪ ਕਰਾਂਗੇ ਨਾ, ਸਤਿਗੁਰੂ ਦੀ ਪਾਵਨ ਬਾਣੀ ਦਾ ਜਦੋਂ ਜਾਪ ਆਪਾਂ ਕਰਦੇ ਹਾਂ ਤੇ ਮਨ ਵਿੱਚ ਇੱਕ ਇੱਛਾ ਹੋਵੇ, ਮੈਂ ਉਸ ਸਤਿਗੁਰੂ ਦੇ ਨਾਲ ਗੱਲ ਕਰ ਰਿਹਾ ਹਾਂ, ਮੈਂ ਉਸ ਪਾਤਸ਼ਾਹ ਦੇ ਨਾਲ ਗੱਲ ਕਰ ਰਿਹਾ ਹਾਂ, ਮੈਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਗੱਲ ਕਰ ਰਿਹਾ ਹਾਂ, ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜਿਹੜੀ ਗੱਲ ਹੈ ਮੇਰੀ ਉਹ ਹੋ ਰਹੀ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ। ਕਹਿੰਦੇ ਜਿਹੜਾ ਗੁਰੂ ਤੇ ਵਿਸ਼ਵਾਸ ਕਰਦਾ ਹੈ ਤੇ ਯਾਦ ਰੱਖਿਓ ਵੀ ਫਲ ਦੀ ਆਸ ਵੀ ਗੁਰੂ ਤੋਂ ਹੀ ਕਰਦਾ ਹੈ, ਮੇਰੇ ਸਤਿਗੁਰੂ ਜੀ ਉਹਨੂੰ ਨਿਰਾਸ਼ ਨਹੀਂ ਕਰਦੇ। ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਉਹਦੇ ਤੇ ਰਹਿਮਤ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਉਹਦੇ ਤੇ ਕਿਰਪਾ ਕਰਦੇ ਨੇ। ਗੁਰਮੁਖ ਪਿਆਰਿਓ, ਤੇ ਜਿਹੜਾ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਨਾ ਜਾਵੇ। ਕਹਿੰਦੇ ਜਿਹੜਾ ਦਰ ਇਹ ਸਤਿਗੁਰੂ ਦਾ ਹੈ, ਇਹ ਦਰ ਕਿਤੇ ਹੋਰ ਨਹੀਂ ਆਪ ਜੀ ਨੂੰ ਮਿਲ ਸਕਦਾ, ਇਹ ਦਰ ਕਿਤੋਂ ਵੀ ਹੋਰ ਪ੍ਰਾਪਤ ਨਹੀਂ ਹੋ ਸਕਦਾ। ਸਾਧ ਸੰਗਤ, ਇਹ ਦਰ ਜਿਹੜਾ ਹੈ ਐਸਾ ਹੈ, ਇਹ ਦਰ ਦਾ ਭਰੋਸਾ ਜਿਹੜਾ ਵੀ ਬੰਦਾ ਖੱਟ ਲੈਂਦਾ ਤੇ ਯਾਦ ਰੱਖਿਓ ਜ਼ਿੰਦਗੀ ਵਿੱਚ ਕਦੇ ਮਾਰ ਨਹੀਂ ਜੇ ਖਾਂਦਾ। ਸਤਿਗੁਰੂ ਕਹਿੰਦੇ ਨੇ ਮਨ ਮੇਰੇ ਗੁਰ ਕੈ ਭਾਣੈ ਚੱਲ। ਸਤਿਗੁਰੂ ਕਹਿੰਦੇ ਨੇ ਗੁਰੂ ਕੇ ਭਾਣੇ ਵਿੱਚ ਚੱਲ, ਸਤਿਗੁਰੂ ਦੀ ਕਿਰਪਾ ਰਹਿਮਤ ਦੇ ਨਾਲ ਚੱਲ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਰਹਿਮਤ ਦੇ ਦੁਆਰਾ ਚੱਲ ਤੇ ਸਿੱਖਾ ਤੈਨੂੰ ਕਦੇ ਵੀ ਕਿਸੇ ਚੀਜ਼ ਦੀ ਜਿਹੜੀ ਆ ਕਮੀ ਮਹਿਸੂਸ ਨਹੀਂ ਹੋਏਗੀ, ਕਦੇ ਤੈਨੂੰ ਘਾਟਾ ਜਿਹੜਾ ਹੈ ਮਹਿਸੂਸ ਨਹੀਂ ਹੋਏਗਾ। ਤੇ ਸਾਡੇ ਆਪਾਂ ਪੜ੍ਹਦੇ ਆ ਨਾ, ਮੇਰੇ ਸਤਿਗੁਰੂ ਜੀ ਬੜੀ ਵੱਡੀ ਕਿਰਪਾ ਕਰਦੇ ਨੇ, ਮੇਰੇ ਸਤਿਗੁਰੂ ਜੀ ਨੇ ਬੜੀ ਰਹਿਮਤ ਕੀਤੀ ਹੈ। ਆਪਾਂ ਗੁਰਬਾਣੀ ਦੇ ਵਿੱਚੋਂ ਅਨੇਕਾਂ ਉਦਾਹਰਨਾਂ ਜਦੋਂ ਪੜ੍ਹਦੇ ਹਾਂ, ਬਾਣੀ ਦਾ ਫਲ ਜਿਹੜਾ ਹੈ ਨਾਲ ਦੀ ਨਾਲ ਹੀ ਮਿਲਣਾ ਸ਼ੁਰੂ ਹੋ ਜਾਂਦਾ। ਜੇਕਰ ਗੁਰਬਾਣੀ ਦਾ ਜਾਪ ਕੀਤਿਆਂ ਮਨ ਦੇ ਵਿੱਚ ਗੁਰੂ ਤੇ ਵਿਸ਼ਵਾਸ ਬਣ ਗਿਆ, ਜਾਂ ਇੰਝ ਕਹਿ ਲਓ ਕਿ ਸਤਿਗੁਰੂ ਤੇ ਭਰੋਸਾ ਬਣ ਗਿਆ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਸਾਡਾ ਇੱਕ ਵਿਸ਼ਵਾਸ ਦ੍ਰਿੜ ਹੋ ਗਿਆ ਤੇ ਮਨ ਦੇ ਵਿੱਚ ਇਹ ਗੱਲ ਆ ਗਈ ਵੀ ਮਨਾ ਬਾਣੀ ਹੋਰ ਪੜ੍ਹ ਲੈ, ਸਤਿਗੁਰੂ ਕਿਰਪਾ ਕਰਦੇ ਨੇ, ਮੇਰੇ ਮਾਲਕ ਜੀ ਰਹਿਮਤ ਕਰਦੇ ਨੇ। ਕਹਿੰਦੇ ਸਮੇਂ ਦਾ ਪਤਾ ਹੀ ਨਹੀਂ ਲੱਗਿਆ, ਮਨ ਦੇ ਵਿੱਚ ਚਾਅ ਬਣ ਗਿਆ, ਸਿੱਖਾ ਹੋਰ ਕਰ ਲੈ ਜਾਪ, ਤੂੰ ਬਾਣੀ ਨੂੰ ਹੋਰ ਪੜ੍ਹ ਲੈ। ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਬੜੀ ਵੱਡੀ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਬੜੀ ਵੱਡੀ ਰਹਿਮਤ ਕਰਦੇ ਨੇ। ਕਹਿੰਦੇ ਤੈਨੂੰ ਫਿਰ ਸਮਝ ਲਈਂ ਵੀ ਤੈਨੂੰ ਉਸ ਚੀਜ਼ ਦਾ ਜਿਹੜਾ ਫਲ ਹੈ ਨਾ ਉਹ ਹੁਣੇ ਪ੍ਰਾਪਤ ਹੋ ਚੁੱਕਿਆ ਹੈ। ਜਿਹੜਾ ਫਲ ਹੈ ਨਾ ਤੈਨੂੰ ਮੇਰੇ ਸਤਿਗੁਰੂ ਜੀ ਨੇ ਦੇ ਦਿੱਤਾ, ਜਿਹੜਾ ਫਲ ਹੈ ਉਹ ਤੈਨੂੰ ਪ੍ਰਾਪਤ ਹੋ ਚੁੱਕਿਆ ਹੈ। ਕਹਿੰਦੇ ਫਿਰ ਬਹੁਤਾ ਜ਼ਿਆਦਾ ਘਬਰਾਈਂ ਨਾ, ਕਹਿੰਦੇ ਫਿਰ ਬਹੁਤਾ ਜ਼ਿਆਦਾ ਇੱਧਰ ਉੱਧਰ ਦੀ ਝਾਕ ਵੀ ਨਾ ਰੱਖੀਂ, ਮੇਰੇ ਸਤਿਗੁਰੂ ਜੀ ਕਿਰਪਾ ਕਰਦੇ ਨੇ। ਪਾਤਸ਼ਾਹ ਜੀ ਨੇ ਕਹਿੰਦਾ ਬਿਨ ਸ਼ਬਦੈ ਭਰਮਾਈਐ ਦੁਬਿਧਾ ਡੋਬੇ ਪੂਰ। ਸਤਿਗੁਰੂ ਕਹਿੰਦੇ ਨੇ ਗੁਰੂ ਦੇ ਸ਼ਬਦ ਤੋਂ ਵਾਂਝਿਆ ਰਹਿ ਕੇ ਉਹ ਭਟਕਣਾ ਦੇ ਵਿੱਚ ਪਿਆ ਰਹਿੰਦਾ ਹੈ। ਦੁਬਿਧਾ ਉਸ ਮਨੁੱਖ ਦਾ ਗਿਆਨ ਇੰਦਰੀਆਂ ਦਾ ਸਾਰਾ ਹੀ ਪ੍ਰਵਾਹ ਮੋਹ ਜਿਹੜਾ ਹੈ ਉਹ ਸਮੁੰਦਰ ਵਿੱਚ ਡੋਬ ਦਿੰਦੀ ਹੈ। ਤੇ ਮੇਰੇ ਸਤਿਗੁਰੂ ਕਹਿੰਦੇ ਇਹ ਗੱਲ ਨੂੰ ਯਾਦ ਰੱਖੀਂ, ਮਨ ਰੇ ਸ਼ਬਦ ਧਰਹੁ ਚਿਤ ਲਾਏ। ਗੁਰੂ ਦੇ ਸ਼ਬਦ ਦੇ ਵਿੱਚ ਚਿੱਤ ਜੋੜ ਕੇ ਤੇ ਇਸ ਤਰ੍ਹਾਂ ਸੰਸਾਰ ਸਮੁੰਦਰ ਦੇ ਵਿਕਾਰਾਂ ਤੋਂ ਪਾਰ ਲੰਘ ਜਾ। ਜਿਨ ਗੁਰਮੁਖ ਨਾਮ ਨਾ ਬੂਝਿਆ, ਮਰ ਜਨਮੈ ਆਵੈ ਜਾਏ। ਜਿਸ ਮਨੁੱਖ ਨੇ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਨਾਮ ਨਾਲ ਸਾਂਝ ਨਹੀਂ ਜੇ ਪਾਈ, ਉਹ ਮਰਦਾ ਹੈ, ਜੰਮਦਾ ਹੈ, ਜੰਮਦਾ ਇਸ ਤਰ੍ਹਾਂ ਹੀ ਜ਼ਿੰਦਗੀ ਲੰਘੀ ਜਾਂਦੀ ਹੈ।
ਮਰਦਾ ਹੈ। ਕਹਿੰਦੇ
ਹੁਣ ਤੂੰ ਇਸ ਗੱਲ ਨੂੰ ਚਾਹੁੰਦਾ, ਤੂੰ ਚਾਹੁੰਦਾ ਵੀ ਤੇਰੀ ਜ਼ਿੰਦਗੀ ਜਿਹੜੀ ਹੈ ਇਦਾਂ ਰਵੇ, ਤੂੰ ਚਾਹੁੰਦਾ ਵੀ ਸਾਰਾ ਕੁਝ ਇਦਾਂ ਰਵੇ, ਤੇ ਸਤਿਗੁਰੂ ਕਹਿੰਦੇ ਸਿੱਖਾ ਜੇ ਤੂੰ ਇਦਾਂ ਨਹੀਂ ਚਾਹੁੰਦਾ ਤੇ ਯਾਦ ਰੱਖੀਂ ਫਿਰ ਸਤਿਗੁਰੂ ਦੀ ਪਾਵਨ ਬਾਣੀ ਨਾਲ ਜੁੜ ਜਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਜੁੜ ਜਾ। ਭਟਕਣਾ ਦੇ ਵਿੱਚੋਂ ਤਦ ਨਿਕਲਿਆ ਜਾਏਗਾ ਜਦੋਂ ਸ਼ਬਦ ਗੁਰੂ ਦੇ ਨਾਲ ਜੁੜਿਆ ਜਾਏਗਾ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਜਦੋਂ ਸੱਚਮੁੱਚ ਸਾਡੀ
ਲੇਅਰ ਹੈ ਨਾ ਇਹ ਬਣ ਗਈ, ਜਦੋਂ
ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸਾਡੀ ਜਿਹੜੀ ਹੈ ਇਹ ਅਰਦਾਸ ਪ੍ਰਵਾਨ ਹੋ ਗਈ, ਕਬੂਲ ਹੋ ਗਈ, ਤੇ ਅਸੀਂ ਆਖਾਂਗੇ ਸਤਿਗੁਰੂ ਕਿਰਪਾ ਕਰ ਦਿਓ, ਪਾਤਸ਼ਾਹ ਜੀ ਮਿਹਰਾਮਤ ਕਰ ਦਿਓ, ਸਤਿਗੁਰੂ ਜੀ ਕਿਰਪਾ ਕਰ ਦਿਓ, ਮੇਰੇ ਸਤਿਗੁਰੂ ਜੀ ਉਦੋਂ ਕਿਰਪਾ ਕਰਨਗੇ। ਪਿਆਰਿਓ, ਪਾਤਸ਼ਾਹ ਕਹਿੰਦੇ ਇੱਕ ਗੱਲ ਹੋਰ, ਤਨ ਸੁੱਚਾ ਸੋ ਆਖੀਐ ਜਿਸ ਮਹਿ ਸਾਚਾ ਨਾਉ। ਜਿਸ ਸਰੀਰ ਵਿੱਚ ਸਦਾ ਥਿਰ ਪ੍ਰਭੂ ਦਾ ਨਾਮ ਟਿਕਿਆ ਹੋਇਆ ਹੈ, ਜਿਹੜਾ ਸਰੀਰ ਗੁਰੂ ਨੂੰ ਪ੍ਰਵਾਨ ਹੋ ਗਿਆ ਤੇ ਜਿਹੜੀ ਆਤਮਾ ਰੂਪੀ ਜਿਹੜੀ ਹੈ ਨਾ, ਉਹਦਾ ਪਰਮਾਤਮਾ ਰੂਪੀ ਪਤੀ ਨਾਲ ਮਿਲਾਪ ਹੋ ਗਿਆ, ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਇਹ ਗੱਲ ਯਾਦ ਰੱਖਿਆ ਜੇ, ਕਹਿੰਦੇ ਫਿਰ ਤਨ ਵੀ ਸੁੱਚਾ ਹੋ ਜਾਂਦਾ ਹੈ ਤੇ ਉਹ ਸਰੀਰ ਪਵਿੱਤਰ ਅਖਵਾਉਂਦਾ ਹੈ ਤੇ ਮੇਰੇ ਸਤਿਗੁਰੂ ਜੀ ਉਹਦੀ ਵਾਹ ਵਾਹ ਤੇ ਉਹਦੀ ਮਹਿਮਾ ਜਿਹੜੀ ਹੈ ਉਹ ਵੈਸੇ ਹੀ ਕਰਵਾ ਦਿੰਦੇ ਆ। ਜਦੋਂ ਇਹ ਸਿੱਖ ਜਿਹੜਾ ਹੈ ਗੁਰੂ ਨਾਲ ਜੁੜਦਾ ਹੈ, ਅੰਤਰ ਆਤਮਾ ਵੀ ਕਹਿੰਦੇ ਤ੍ਰਿਪਤ ਹੋ ਜਾਂਦੀ ਹੈ। ਇਹ ਗੁਰੂ ਦੀ ਬੜੀ ਵੱਡੀ ਕਿਰਪਾ ਹੈ। ਪਿਆਰਿਓ, ਆਪਾਂ ਪੜ੍ਹ ਰਹੇ ਸੀ ਨਾ ਜਾਪ, ਜਾਪ ਦੀ ਸਮਰੱਥਾ ਜਿਹੜੀ ਹੈ। ਪਿਆਰਿਓ, ਇਹ ਬਾਣੀਆਂ ਦਾ ਜਾਪ ਜ਼ਰੂਰ ਕਰਿਆ ਕਰੋ। ਜਪੁਜੀ ਸਾਹਿਬ ਕਰ ਲਓ, ਚਾਹੇ ਪੰਜ ਬਾਣੀਆਂ ਦੇ ਵਿੱਚੋਂ ਜਿਹੜੀ ਮਰਜ਼ੀ ਬਾਣੀ ਦਾ ਜਾਪ ਕਰੋ। ਜੇ ਆਨੰਦ ਲੈਣਾ, ਸਕੂਨ ਲੈਣਾ, ਸੱਚ ਆਪਣੇ ਆਪ ਨੂੰ ਜਿਹੜਾ ਹੈ ਦ੍ਰਿੜ ਕਰਵਾਉਣਾ ਹੈ, ਤੇ ਸਤਿਗੁਰੂ ਮਹਾਰਾਜ ਕਹਿੰਦੇ, ਸਿੱਖਾ, ਜੇ ਤੇਰੇ ਮਨ ਦੇ ਵਿੱਚ ਗੁਰੂ ਦੇ ਪ੍ਰਤੀ ਵਿਸ਼ਵਾਸ ਹੈ, ਜੇ ਤੇਰੇ ਮਨ ਦੇ ਪ੍ਰਤੀ ਆਪਣੇ ਗੁਰੂ ਦੇ ਲਈ ਕੁਝ ਨਾ ਕੁਝ ਹੈ, ਤੇ ਯਾਦ ਰੱਖੀਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਾਪ ਕਰੀਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਾਪ ਕਰੀਂ। ਕਹਿੰਦੇ ਸਤਿਗੁਰੂ ਤੇਰੇ ਤੋਂ ਕੁਝ ਨਹੀਂ ਲੁਕਾਉਣਗੇ, ਮੇਰੇ ਪਾਤਸ਼ਾਹ ਤੇਰੇ ਤੋਂ ਕੁਝ ਨਹੀਂ ਲੁਕਾਉਣਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹੈ ਨਾ, ਉਹ ਤੇਰੇ ਉੱਪਰ ਜ਼ਰੂਰ ਹੋ ਜਾਏਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਰਹਿਮਤ ਹੈ ਨਾ, ਤੇਰੇ ਉੱਪਰ ਜ਼ਰੂਰ ਹੋ ਜਾਏਗੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇਰੇ ਤੇ ਕਿਰਪਾ ਜ਼ਰੂਰ ਕਰਨਗੇ। ਕਹਿੰਦੇ ਤੂੰ ਘਬਰਾਈਂ ਨਾ, ਡੋਲੀਂ ਨਾ। ਜੇ ਤੂੰ ਡੋਲ ਗਿਆ ਤੇ ਯਾਦ ਰੱਖੀਂ, ਕਹਿੰਦੇ ਫਿਰ ਸਾਰਾ ਸਿਸਟਮ ਹੀ ਡਾਵਾਂ ਡੋਲ ਹੋ ਜਾਏਗਾ। ਕਹਿੰਦੇ ਆਪਣੇ ਗੁਰੂ ਤੇ ਭਰੋਸਾ ਰੱਖੀਂ। ਜਿਹੜਾ ਆਪਣੇ ਗੁਰੂ ਤੇ ਭਰੋਸਾ ਰੱਖਦਾ ਹੈ, ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ, ਕਹਿੰਦੇ ਉਹਦੀ ਸਥਿਤੀ ਜਿਹੜੀ ਹੈ ਇਹ ਬਣ ਜਾਂਦੀ ਹੈ। ਬਸ ਇਹ ਤੋਂ ਉੱਤੇ ਗੱਲ ਹੋਰ ਕੁਝ ਨਹੀਂ। ਵਿਸ਼ਵਾਸ ਆਪਣੇ ਗੁਰੂ ਤੋਂ ਕਰੋ, ਸੱਚੇ ਗੁਰੂ ਦੇ ਲੜ ਲੱਗੀਏ, ਸ਼ਬਦ ਦੇ ਲੜ ਲੱਗੀਏ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਬਾਕੀਆਂ ਦੀ ਆਸ ਤਿਆਗ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।